ਜੀ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਯੂਥ ਨਸ਼ਾ ਅਪਰੋਧ ਜਿਹੜੀ ਕੈਂਪੇਨ ਚੱਲੀ ਹੈ ਉਹਦੇ ਵਿੱਚ ਆਪਾਂ ਲਗਾਤਾਰ ਜਿਹੜੀਆਂ ਜਿਹੜੇ ਨਸ਼ੇ ਦੇ ਕੰਮ ਦੇ ਵਿੱਚ ਲੱਗੇ ਹੋਏ ਬੰਦੇ ਆ ਪੈਡਲਰਸ ਆ ਸਮਗਰਰਸ ਆ ਨਾ ਤੇ ਪਠਾਨਕੋਟ ਡਿਸਟ੍ਰਿਕਟ 'ਚ ਲਗਾਤਾਰ ਇਹ ਐਫ ਆਈ ਆਰਸ ਲਾਚ ਕਰ ਰਹੇ ਹਾਂ ਇਸੇ ਦੀ ਖੜੀ 'ਚ ਮੈਂ ਤੁਹਾਨੂੰ ਬਰੀਫ ਕਰਨਾ ਚਾਹੁੰਦਾ ਕਿ ਪਿਛਲੇ 24 ਘੰਟਿਆਂ 'ਚ ਆਪਾਂ ਜਿਹੜੇ ਸਬ ਦੇਵੀਨ ਸਿਟੀ 'ਚ ਦੋ ਮੁਕਦਮੇ ਅੰਡਰ ਐਨ ਡੀ ਪੀ ਐਸ ਐਕਟ ਦਰਜ ਕੀਤੇ ਆ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 ਪਠਾਨਕੋਟ 'ਚ ਐਫ ਆਈ ਆਰ ਨੰਬਰ 33 ਅੰਡਰ ਸੈਕਸ਼ਨ 21B 27A 6885 ਐਨਡੀਪੀਐਸ ਐਕਟ ਇਹਦੇ ਵਿੱਚ ਦੋ ਜਿਹੜੇ ਦੋਸ਼ੀ ਐ ਉਹਨਾਂ ਦੇ ਖਿਲਾਫ ਇਹ ਮਕਦਮਾ ਦਰਜ ਹੋਇਆ ਤੇ ਉਹਨਾਂ ਦੀ ਰੈਸਟ ਪਈ ਹੈ ਇੱਕ ਦਾ ਨਾਮ ਹੈ ਜੀ ਸਤਪਾਲ ਪੁੱਤਰ ਪੂਰਨ ਚੰਦ ਵਾਸੀ ਨਰਾਇਣ ਚੱਕ ਅ ਨੰਗਲਪੂਰ ਪਠਾਨਕੋੜ ਦੂਸਰਾ ਰੋਹਿਤ ਕੁਮਾਰ ਸੈਣੀ ਪੁੱਤਰ ਉਮਰ ਪ੍ਰਕਾਸ਼ ਸੈਣੀ ਵਾਸੀ ਅ ਭਰਤਨਗਰ ਕੱਚੇ ਕੁਆਟਰ ਨੇੜੇ ਨਜ਼ਦੀਕ ਦਸ਼ੀ ਦਸਾਮ ਇਹ बेसिकली ਦੂ ਨੰਬਰ 2 ਦਾ ਹੀ ਰਹਿਣ ਵਾਲਾ ਇਹ ਇਹ ਦੋਨੋਂ ਦੋਸ਼ੀਆਂ ਕੋਲੋਂ ਤਕਰੀਬਨ 25 ਗ੍ਰਾਮ ਹੈਰੋਇਨ 9500 ਰੁਪਿਆ ਡਰਗ ਮਨੀ ਅਤੇ ਇੱਕ ਇਨੋਵਾ ਗੱਡੀ ਨੰਬਰ ਐਚਪੀ 979898 ਰੰਗ ਚਿੱਟਾ ਜਿਹੜੀ ਹੈ ਇਹ ਇਹਨਾਂ ਤੋਂ ਬਰਾਮਦ ਹੋਈ ਹੈ ਤੇ ਇਹਨਾਂ ਦੀ ਅरेस्ट ਪਈ ਹੈ ਜੀ ਉਹਦੇ ਬਾਅਦ ਜਿਹੜਾ ਦੂਸਰਾ ਬਕਤਨਾ ਆਪਾਂ ਦਿੱਤਾ ਉਹ ਪੁਲਿਸ ਸਟੇਸ਼ਨ ਮਮੂਨ ਕੈਂਟ ਚ ਦਿੱਤਾ ਜੀ ਐਫ ਆਈ ਆਰ ਨੰਬਰ 34 ਅੰਡਰ ਸੈਕਸ਼ਨ 21 27 ਬੀ 4685 ਐਨਡੀਪੀਐਸਟ ਇਹ ਜਿਹੜਾ ਮਕਦਮਾ ਆਪਾਂ ਦਿੱਤਾ ਮੁਲਸ਼ੀ ਕੁਮਾਰ ਉਰਫ ਮਨੀ ਪੁੱਤਰ ਦਰਬਾਰੀ لال ਵਾਸੀ ਕੱਚੇ ਕੁਆਟਰ ਮਾਡਲ 2 ਡਿਵੀਜ਼ਨ ਨੰਬਰ 2 ਦੇ ਰਹਿਣ ਵਾਲਾ ਇਹਦੇ ਵੀ ਕਾਫੀ ਜਵਾਂ ਲੜਕੇ ਦੀ ਸ਼ਿਕਾਇਤ ਸੀ ਕਿ ਲੋਕਾਂ ਨੇ ਵੀ ਓਪਨਲੀ ਇਹਦੀ ਸ਼ਿਕਾਇਤ ਵੀ ਕੀਤੀ ਆ ਇਹ ਮਨੀ ਦੀ ਕੀ ਹੈ ਕਾਫੀ ਜਿਹੜਾ ਇਹ ਕੰਮ ਕਰ ਰਿਹਾ ਤੇ ਇਹਨੂੰ ਅੱਜ ਅਸੀਂ ਫੜਨ 'ਚ ਕਾਮਯਾਬ ਹੋਏ ਆ ਤੇ ਇਹਦੇ ਕੋਲੋਂ 20 ਗ੍ਰਾਮ ਹੈਰੋਇਨ 10000 ਰੁਪਏ ਡਰਗ ਮਨੀ ਅਤੇ ਐਕਟਿਵ ਸਕੂਟੀ ਨੰਬਰ ਪੀਵੀ 35ਏਫ 9065ਏ ਬਰਾਮਦ ਹੋਈ ਹੈ ਤੇ ਟੋਟਲ ਸਿਟੀ ਸਬਡਿਵੀਜ਼ਨ ਚ ਪਿਛਲੇ 24 ਘੰਟਿਆਂ ਚ ਤਿੰਨ ਬੰਦੇ ਦੀ ਜਿਹੜੀ ਅਰੈਸਟ ਹੋਈ ਹੈ ਤੇ ਦੋ ਕੇਸ ਜਿਹੜੇ ਹੋ ਰਜਿਸਟਰ ਹੋਏ ਤੇ ਇਹਦੇ ਚ ਮੈਂ ਦੁਬਾਰਾ ਉਹੀ ਗੱਲ ਕਹਿਣਾ ਚਾਹੂੰਗਾ ਕਿ ਵੀ ਜਿਹੜੀ ਪਠਾਨਕੋਟ ਪੁਲਿਸ ਹੈ ਉਹ ਲਗਾਤਾਰ ਹੀ ਜਿਹੜੇ ਡਰੱਗ ਪੈਡਲਰਸ ਆ ਉਹਨਾਂ ਦੇ ਖਿਲਾਫ ਡੇਲੀ ਬੇਸ ਤੇ ਆਪਾਂ ਐਕਸ਼ਨ ਕਰ ਰਹੇ ਹਾਂ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ ਹੁਣ ਵੀ ਆਪਾਂ ਇੱਕ ਜਿਹੜਾ ਲੜਕਾ ਰਾਉਂਡ ਅਪ ਕੀਤਾ ਵਿਦ ਰਿਕਵਰੀ ਉਹਦੇ ਖਿਲਾਫ ਵੀ ਆਪਾਂ ਜਿਹੜਾ ਪਰਚਾ ਦਵਾਂਗੇ ਤੇ ਡੇਲੀ ਬੇਸ ਤੇ ਆਪਾਂ ਜਿਹੜੀ ਹੈ ਉਹ ਇਹਨਾਂ ਦੇ ਖਿਲਾਫ ਰੇਡਸ ਕਰ ਰਹੇ ਆ ਤੇ ਇਹਨਾਂ ਦੇ ਐਕਸ਼ਨ ਕਰ ਰਹੇ ਆ ਇਹਨਾਂ ਦੀ ਅरेस्टਾ ਪਾ ਰਹੇ ਆ ਰਿਕਵਰੀਆਂ ਕਰ ਰਹੇ ਆ ਡਰਗ ਮਨੀ ਵੀ ਇੱਥੇ ਬਰਾਮਦ ਹੋ ਰਹੀ ਹੈ ਗੱਡੀਆਂ ਤੁਸੀਂ ਦੇਖ ਰਹੇ ਹੋ ਨੋਵਾ ਮਿਲੀ ਹੈ ਉਹਦੇ ਬਾਅਦ ਜਿਹੜੀ ਇੱਕ ਸਕੂਟੀ ਮਿਲੀ ਹੈ ਤੇ ਇਸ ਤਰੀਕੇ ਨਾਲ ਆਪਾਂ ਲਗਾਤਾਰ ਜਿਹੜੇ ਪੈਡਲਰਸ ਦੇ ਖਿਲਾਫ ਪਠਾਨਪੁਰ ਚ ਐਕਸ਼ਨ ਕਰ ਰਹੇ ਆ ਇਹ ਐਕਸ਼ਨ ਅੱਗੇ ਵੀ ਜਾਰੀ ਰਹੇਗਾ ਤੇ ਮੇਰੀ ਇੱਕ ਵਾਰੀ ਫੇਰ ਸਾਰਿਆਂ ਨੂੰ ਇਹ ਅਪੀਲ ਹੈ ਕਿ ਤੁਸੀਂ ਵੱਟ ਚੜ੍ਹ ਕੇ ਅੱਗੇ ਆਓ ਸਾਨੂੰ ਮੇਨ ਇਨਫੋਰਮੇਸ਼ਨ ਦਿਓ ਤੇ ਆਪਾਂ ਇਹ ਜਿਹੜੇ ਪੈਡਲਰਸ ਆ ਇਹਨਾਂ ਦੇ ਖਿਲਾਫ ਡੇਲੀ بیس ਤੇ ਐਕਸ਼ਨ ਕਰੀਏ ਤਾਂ ਕਿ ਜਿਹੜੀ ਇਹ ਡਰੱਗਸ ਦੀ ਜਿਹੜੀ ਫਲੋ ਹੈ ਡਿਮਾਂਡ ਹੈ ਸਪਲਾਈ ਇਹ ਰੁਕ ਸਕੇ ਜਿਹੜੇ ਆਪਣੇ ਬੱਚੇ ਆ ਉਹ ਵੱਸ ਸਕਣ ਤੇ ਇਸ ਤੋਂ ਇਲਾਵਾ ਜਿਹੜੇ ਪੈਡਲਰਸ ਅਗੇਨ ਮੈਂ ਉਹਨੂੰ ਵਾਰਨਿੰਗ ਦੇਣਾ ਚਾਹੁੰਗਾ ਕਿ ਵੀ ਇਹ ਜਿਹੜਾ ਕੰਮ ਹੈ ਛੱਡ ਦੋ ਅਗਰ ਤੁਸੀਂ ਸੋਚੋਗੇ ਕਿ ਵੀ ਆਪਾਂ ਕਰਨਾ ਤਾਂ ਫਿਰ ਤੁਸੀਂ ਦੇਖ ਹੀ ਰਹੇ ਹੋ ਕਿ ਡੇਲੀ بیس ਤੇ ਆਪਾਂ ਪਠਾਨਕੋਟ ਜ਼ਿਲ੍ਹੇ 'ਚ 3-3 4-4 5-5 ਪਰਚੇ ਹੋ ਰਿਹਾ ਉਹ ਇਹਨਾਂ ਦੇ ਖਿਲਾਫ ਹੀ ਹੋ ਰਿਹਾ ਜਿਹੜੇ ਵੇਚ ਰਹੇ ਆ ਜੀ ਇਹਨਾਂ ਦਾ ਆਪਾਂ ਵੈਸੇ ਚੈੱਕ ਕਰ ਰਹੇ ਹਾਂ ਡਿਟੇਲਸ ਕਿ ਵੀ ਇਹਨਾਂ ਦੇ ਖਿਲਾਫ ਪਾਸਟ ਕ੍ਰਿਮੀਨਲ ਰਿਕਾਰਡ ਕੀ ਹੈ ਵੈਸੇ ਇਹਨਾਂ ਤੋਂ ਜਿਹੜਾ ਇੱਕ ਲੜਕਾ ਹੋਗਾ ਤੇ ਮੈਨੂੰ ਲੱਗਦਾ ਪਾਸਟ ਪਾਸਟ ਕ੍ਰਿਮੀਨਲ ਰਿਕਾਰਡ ਹੋਊਗਾ ਬਟ ਫਿਰ ਵੀ ਹਾਲੇ ਆਪਣੇ ਕੋਲ ਰਿਕਾਰਡ ਨਹੀਂ ਆ ਤੇ ਉਹ ਆਪਾਂ ਵੈਰੀਫਾਈ ਕਰ ਰਹੇ ਹਾਂ